ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਾਰੇ ਹੀ ਸਮਾਜ 'ਚ ਰਹਿੰਦੇ ਹਾਂ ਤੇ ਆਪਾਂ ਸਾਰੇ ਹੀ ਸੋਚਦੇ ਹਾਂ ਕਿ ਸਾਡਾ ਵੀ ਸਮਾਜ 'ਚ ਇੱਜ਼ਤ ਹੋਵੇ, ਮਾਣ ਹੋਵੇ, ਸਾਨੂੰ ਵੀ ਲੋਕ ਪੁੱਛਣ, ਅਸੀਂ ਵੀ ਕਿਸੇ ਨੂੰ ਕੋਈ ਸਲਾਹ ਦਈਏ। ਆਪ ਸਾਰੇ ਹੀ ਸਵੇਰੇ ਉੱਠਦੇ ਹੋ, ਨਿਤਨੇਮ ਕਰਦੇ ਹੋ, ਵਾਹਿਗੁਰੂ ਦੇ ਚਰਨਾਂ ਨਾਲ ਜੁੜਦੇ ਹੋ, ਉਹਦੇ ਕੋਲ ਸਭ ਦਾ ਹੀ ਭਲਾ ਮੰਗਦੇ ਹੋ, ਸਰਬੱਤ ਦਾ ਭਲਾ ਮੰਗਦੇ ਹੋ। ਪਰ ਸਮਾਜ 'ਚ ਇੱਜਤ ਮਾਣ ਵੀ ਸਾਰੇ ਹੀ ਮੰਗਦੇ ਹੈਗੇ ਆ ਕਿ ਸਾਡਾ ਵੀ ਸਮਾਜ 'ਚ ਇੱਜਤ ਮਾਣ ਹੋਵੇ। ਉਹ ਸਭ ਕਿਵੇਂ ਹੋਣਾ ਆ, ਉਹ ਵਾਹਿਗੁਰੂ ਜੀ ਨੇ ਕਰਨਾ ਹੈਗਾ ਆ। ਤੇ ਅਸੀਂ ਕੁਝ ਗੱਲਾਂ ਦਾ ਜੇ ਧਿਆਨ ਰੱਖੀਏ ਤੇ ਸਾਨੂੰ ਸਮਾਜ 'ਚ ਇੱਜਤ ਮਾਣ ਜ਼ਰੂਰ ਮਿਲ ਸਕਦਾ ਆ। ਸਾਨੂੰ ਹਮੇਸ਼ਾ ਉਹਦੀ ਕਦਰ ਕਰਨੀ ਚਾਹੀਦੀ ਆ ਜਿਹੜਾ ਸਾਡੀ ਕਦਰ ਕਰੇ। ਜਿਹੜਾ ਸਾਡੀ ਕਦਰ ਨਾ ਕਰੇ, ਅਸੀਂ ਵੀ ਉਹਦੀ ਕਦਰ ਨਾ ਕਰੀਏ, ਕਿਉਂਕਿ ਅਸੀਂ ਉਹਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਾਂ, ਜ਼ਿਆਦਾ ਪੁੱਛਦੇ ਹਾਂ, ਉਹਦੀ ਕਦਰ ਕਰਦੇ ਹਾਂ, ਤਾਂ ਉਹ ਸੋਚਦਾ ਹੈ ਕਿ ਬਈ ਮੇਰੀ ਤਾਂ ਬਹੁਤ ਕਦਰ ਹੋ ਰਹੀ ਆ, ਪਰ ਉਹ ਸਾਡੀ ਕਦਰ ਕਰਨਾ ਬੰਦ ਕਰ ਦਿੰਦਾ ਆ। ਅਸੀਂ ਤਾਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਉਹ ਸੋਚਦਾ ਰਹੇਗਾ ਕਿ ਮੈਨੂੰ ਪਤਾ ਨਹੀਂ ਕਿਉਂ ਪਿਆਰ ਕਰਦੇ, ਮੇਰੇ 'ਚ ਪਤਾ ਨਹੀਂ ਕਿੰਨੇ ਕੁ ਗੁਣ ਹੈਗੇ ਆ ਜਿਹੜਾ ਮੈਨੂੰ ਜ਼ਿਆਦਾ ਪਿਆਰ ਕਰਦੇ ਹੈਗੇ ਆ। ਇਸ ਵਾਸਤੇ ਨਾ ਜਦੋਂ ਵੀ ਕਿਸੇ ਨਾਲ ਜ਼ਿਆਦਾ ਪਿਆਰ ਕਰੋ ਤਾਂ ਉਹਦਾ ਵੀ ਉਹ ਨਜਾਇਜ਼ ਫਾਇਦਾ ਚੁੱਕਣ ਲੱਗ ਜਾਂਦੇ ਹੈਗੇ ਆ। ਤੇ ਵਾਹਿਗੁਰੂ ਜੀ, ਸਾਨੂੰ ਨਾ ਉਨਾ ਕੁ ਰੱਖਣੀ ਚਾਹੀਦੀ ਹੈ ਜਿੰਨੀ ਕੁ ਨਾਲ ਨਿਭਦੀ ਜਾਏ, ਉਨਾ ਕੁ ਉਹਨੂੰ ਪਿਆਰ ਕਰੋ ਜਿੰਨਾ ਕੁ ਉਹ ਸਹਿੰਦਾ ਜਾਏ। ਐਵੇਂ ਨਾ ਹੋਏ ਕਿ ਉਹ ਸੋਚੇ ਕਿ ਪਤਾ ਨਹੀਂ ਇਹਨੂੰ ਮੇਰੇ ਤੋਂ ਕੋਈ ਬਹੁਤਾ ਹੀ ਕੰਮ ਹੋਣਾ ਹੈ ਜਿਹੜਾ ਇਹ ਮੈਨੂੰ ਇੰਨਾ ਪੁੱਛ ਰਿਹਾ ਆ, ਮੈਨੂੰ ਇੰਨਾ ਪਿਆਰ ਕਰ ਰਿਹਾ ਆ, ਤੇ ਉਹਦਾ ਵੀ ਉਹ ਨਜਾਇਜ਼ ਫਾਇਦਾ ਚੁੱਕਣ ਲੱਗ ਜਾਂਦਾ। ਜੇ ਅਸੀਂ ਉਹਨੂੰ ਪੁੱਛਣਾ ਬੰਦ ਕਰ ਦਈਏ ਤੇ ਉਹਨੂੰ ਆਪਣੇ ਆਪ ਹੀ ਪਤਾ ਚੱਲ ਜਾਏਗਾ ਕਿ ਮੇਰਾ ਕਿੰਨਾ ਕੁ ਰੁਤਬਾ ਹੈਗਾ ਆ ਜਾਂ ਕਿੰਨਾ ਕੁ ਮੈਨੂੰ ਪੁੱਛਦੇ ਹੈਗੇ, ਕਿੰਨੀ ਕੁ ਮੇਰੀ ਕਦਰ ਹੈਗੀ ਆ। ਫਿਰ ਨਾ ਸਾਡੇ 'ਚ ਇੱਕ ਇਹ ਬੜਾ ਹੈਗਾ ਕਿ ਜੇ ਕਿਸੇ ਨੂੰ ਮਦਦ ਦੀ ਜ਼ਰੂਰਤ ਹੈਗੀ ਆ ਤਾਂ ਅਸੀਂ ਉਹਦੀ ਮਦਦ ਕਰਨ ਚਲੇ ਜਾਂਦੇ ਹਾਂ, ਕਿਉਂਕਿ ਸਾਡੇ ਵਾਹਿਗੁਰੂ ਨੇ ਸਾਨੂੰ ਇਹੀ ਸਿਖਾਇਆ ਆ ਇਨਸਾਨੀਅਤ, ਕਿ ਜਿਹਨੂੰ ਕਿਸੇ ਨੂੰ ਮਦਦ ਦੀ ਜ਼ਰੂਰਤ ਹੋਵੇ ਉਹਦੀ ਜਾ ਕੇ ਮਦਦ ਕਰੋ। ਕਿਸੇ ਦਾ ਵੀ ਮਾੜਾ ਸਾਨੂੰ ਨਹੀਂ ਕਰਨਾ ਚਾਹੀਦਾ, ਹਮੇਸ਼ਾ ਭਲਾ ਹੀ ਸਭ ਦਾ ਕਰਨਾ ਚਾਹੀਦਾ ਹੈਗਾ ਆ। ਪਰ ਜੇ ਕਦੀ ਸਾਨੂੰ ਉਹਦੀ ਲੋੜ ਪੈਂਦੀ ਆ ਤਾਂ ਉਹ ਸਾਡੇ ਟਾਈਮ 'ਤੇ ਆ ਕੇ ਖੜ੍ਹਾ ਨਹੀਂ ਹੁੰਦਾ ਹੈਗਾ। ਪਰ ਫਿਰ ਵੀ ਅਸੀਂ ਸੋਚਦੇ ਹਾਂ ਕਿ ਚਲੋ ਕੋਈ ਗੱਲ ਨਹੀਂ, ਉਹਦੇ ਕੋਲ ਟਾਈਮ ਨਹੀਂ ਹੋਏਗਾ, ਉਹਨੇ ਸਾਡੀ ਆ ਕੇ ਨਹੀਂ ਮਦਦ ਕੀਤੀ ਹੈਗੀ। ਉਹਨੂੰ ਕਦੀ ਫੇਰ ਜ਼ਰੂਰਤ ਪੈਂਦੀ, ਅਸੀਂ ਫੇਰ ਉਹਦੀ ਮਦਦ ਕਰ ਦਿੰਦੇ ਹੈਗੇ ਹਾਂ। ਮਦਦ ਕਰਨਾ ਕੋਈ ਬੁਰੀ ਗੱਲ ਨਹੀਂ ਹੈਗੀ, ਪਰ ਜੇ ਕੋਈ ਸਾਡੇ ਟਾਈਮ 'ਤੇ ਆ ਕੇ ਸਾਡਾ ਨਹੀਂ ਖੜ੍ਹਾ ਹੁੰਦਾ ਹੈਗਾ ਤੇ ਫਿਰ ਸਾਨੂੰ ਬੁਰਾ ਲੱਗਦਾ ਹੈਗਾ ਆ। ਇਹਦਾ ਮਤਲਬ ਤਾਂ ਇਹੀ ਹੋ ਜਾਂਦਾ ਆ ਕਿ ਉਹ ਸਾਡੀ ਕਦਰ ਨਹੀਂ ਕਰਦਾ, ਸਾਡੀ ਇੱਜ਼ਤ ਨਹੀਂ ਕਰਦਾ ਹੈਗਾ। ਜਦੋਂ ਉਹਨੂੰ ਜ਼ਰੂਰਤ ਸੀ ਅਸੀਂ ਚਲੇ ਗਏ ਹਾਂ, ਜਦੋਂ ਸਾਨੂੰ ਜ਼ਰੂਰਤ ਹੈ ਉਹ ਸਾਡੇ ਟਾਈਮ 'ਤੇ ਆ ਕੇ ਖੜ੍ਹਾ ਨਹੀਂ ਹੋਇਆ ਹੈਗਾ। ਤੇ ਇਹ ਗੱਲਾਂ ਵੀ ਸਾਨੂੰ ਜਿਹੜੀਆਂ ਹੈਗੀਆਂ ਆ, ਸਮਾਜ 'ਚ ਇੱਜਤ ਮਾਣ ਜਿਹੜਾ ਆ ਸਾਡਾ ਘੱਟਦਾ ਹੈਗਾ ਇਹਦੇ ਨਾਲ। ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਆ ਜਿਹੜੀ ਸਾਡੀ ਮਦਦ ਕਰੇ। ਪਰ ਅਸੀਂ ਵਾਹਿਗੁਰੂ ਜੀ ਦੇ ਲੜ ਲੱਗੇ ਹੋਏ ਹਾਂ, ਸਾਡੇ ਮਨ 'ਚ ਫਿਰ ਬਹੁਤ ਜ਼ਿਆਦਾ ਦਇਆ ਆ ਜਾਂਦੀ ਆ। ਅਸੀਂ ਫਿਰ ਜਾ ਕੇ ਉਹਦਾ ਕੰਮ ਜਿਹੜਾ ਸਵਾਰ ਦਿੰਦੇ ਹਾਂ, ਜਾ ਕੇ ਉਹਦੇ ਕੰਮ ਜਿਹੜਾ ਵੀ ਕੰਮ ਹੁੰਦਾ ਜਾ ਕੇ ਕੋਲ ਖੜ੍ਹੇ ਹੋ ਜਾਂਦੇ ਹਾਂ। ਇਹ ਸਾਡਾ ਸੁਭਾਅ ਬਣ ਜਾਂਦਾ ਹੈਗਾ ਆ। ਪਰ ਜੇ ਅਸੀਂ ਸਮਾਜ 'ਚ ਇੱਜ਼ਤ ਮਾਣ ਚਾਹੁੰਦੇ ਹੈਗੇ ਹਾਂ ਤੇ ਸਾਨੂੰ ਥੋੜ੍ਹੀਆਂ ਜਿਹੀਆਂ ਆਪਣੀਆਂ ਇਹ ਆਦਤਾਂ ਨੂੰ ਸੁਧਾਰਨਾ ਪਏਗਾ। ਵਾਹਿਗੁਰੂ, ਸਭ ਤੋਂ ਵੱਡਾ ਇੱਕ ਇਹ ਵੀ ਕਾਰਨ ਹੈਗਾ ਆ ਕਿ ਅਸੀਂ ਨਾ ਆਪਣੇ ਦਿਲ ਦੀ ਗੱਲ ਸਾਰਿਆਂ ਨਾਲ ਸ਼ੇਅਰ ਕਰਨ ਲੱਗ ਜਾਂਦੇ ਹਾਂ। ਜਿਹਨਾਂ ਵੀ ਸਾਡਾ ਕੋਈ ਮਾੜਾ ਜਿਹਾ ਪਿਆਰ ਨਾਲ ਸਾਡੇ ਨਾਲ ਬੋਲਦਾ ਆ, ਸਾਡਾ ਮਾੜਾ ਜਿਹਾ ਇੱਜਤ ਮਾਣ ਕਰਦਾ ਆ, ਤੇ ਅਸੀਂ ਉਹਨੂੰ ਆਪਣੇ ਦਿਲ ਦੀਆਂ ਸਾਰੀਆਂ ਹੀ ਗੱਲਾਂ, ਆਪਣੇ ਦਿਲ ਦੇ ਸਾਰੇ ਭੇਦ, ਆਪਣੇ ਘਰ ਦੇ ਸਾਰੀਆਂ ਭੇਦ ਉਹਨਾਂ ਨਾਲ ਖੋਲ੍ਹ ਦਿੰਦੇ ਹੈਗੇ ਹਾਂ। ਤੇ ਉੱਦਾਂ ਵੀ ਨਾ ਸਾਡਾ ਸਮਾਜ 'ਚ ਇੱਜਤ ਮਾਣ ਖਤਮ ਹੋ ਜਾਂਦਾ ਹੈਗਾ ਆ, ਕਿਉਂਕਿ ਜੇ ਕੋਈ ਸਾਡਾ ਆਪਣਾ ਹੈਗਾ ਆ, ਆਪਣਾ ਸਕਾ ਰਿਸ਼ਤੇਦਾਰ ਹੈਗਾ ਆ, ਸਕਾ ਕੋਈ ਭੈਣ ਭਰਾ ਹੈਗਾ, ਉਹਨਾਂ ਤੋਂ ਅਸੀਂ ਆਪਣੇ ਦਿਲ ਦੀ ਗੱਲ ਖੋਲ੍ਹ ਲਈਏ, ਪਰ ਸਾਨੂੰ ਕਿਸੇ ਦੂਸਰੇ ਨਾਲ, ਅਣਜਾਣ ਵਿਅਕਤੀ ਨਾਲ ਆਪਣੇ ਦਿਲ ਦੇ ਭੇਦ ਕਦੀ ਨਹੀਂ ਖੋਲ੍ਹਣੇ ਚਾਹੀਦੇ। ਆਪਣੀਆਂ ਘਰ ਦੀਆਂ ਗੱਲਾਂ ਬਿਲਕੁਲ ਨਹੀਂ ਖੋਲ੍ਹਣੀਆਂ ਚਾਹੀਦੀਆਂ ਹੈਗੀਆਂ। ਜਿਹੜਾ ਵੀ ਕੋਈ ਪਿਆਰ ਨਾਲ ਮਾੜਾ ਜਿਹਾ ਬੋਲਿਆ, ਆਪਣੇ ਦਿਲ ਦੀਆਂ ਛੋਟੀਆਂ ਛੋਟੀਆਂ ਗੱਲਾਂ, ਆਪਣੇ ਘਰ ਦੇ ਭੇਦ ਸਾਰੇ ਹੀ ਅਸੀਂ ਉਹਦੇ ਅੱਗੇ ਖੋਲ੍ਹ ਕੇ ਰੱਖ ਦਿੰਦੇ ਹਾਂ। ਇਹ ਨਾ ਸਾਡੀ ਬਹੁਤ ਵੱਡੀ ਕਮਜ਼ੋਰੀ ਹੈਗੀ ਆ। ਇਹਦੇ ਨਾਲ ਵੀ ਸਾਡਾ ਜਿਹੜਾ ਸਮਾਜ 'ਚ ਨਾ ਇੱਜਤ ਮਾਣ ਘੱਟ ਹੋ ਜਾਂਦਾ ਹੈਗਾ, ਕਿਉਂਕਿ ਕਦੀ ਵੀ ਜਿਹੜੇ ਪਰਾਏ ਬੰਦੇ ਹੁੰਦੇ ਆ, ਉਹ ਕਦੀ ਵੀ ਤੁਹਾਨੂੰ ਕੁਛ ਵੀ ਉਲਟਾ ਸਿੱਧਾ ਕਹਿ ਸਕਦੇ ਹੈਗੇ ਆ। ਇਸ ਵਾਸਤੇ ਸਾਨੂੰ ਕਦੀ ਵੀ ਉਹਨਾਂ ਨਾਲ ਇਸ ਤਰ੍ਹਾਂ ਦੇ ਘਰ ਦੀਆਂ ਗੱਲਾਂ ਜਿਹੜੀਆਂ ਹੈਗੀਆਂ, ਉਹ ਨਹੀਂ ਦੱਸਣੀਆਂ ਚਾਹੀਦੀਆਂ ਹੈਗੀਆਂ, ਕਿਉਂਕਿ ਜਿੱਥੇ ਸਾਡਾ ਪਿਆਰ ਪੈ ਜਾਂਦਾ ਨਾ, ਉੱਥੇ ਫਿਰ ਛੋਟੀਆਂ ਛੋਟੀਆਂ ਗੱਲਾਂ ਅਸੀਂ ਉਹਨਾਂ ਸਾਰੀਆਂ ਹੀ ਸਾਂਝੀਆਂ ਕਰ ਲੈਂਦੇ ਹੈਗੇ ਹਾਂ। ਤੇ ਵਾਹਿਗੁਰੂ ਜੀ, ਇਹ ਤੁਸੀਂ ਕਦੀ ਨਾ ਕਰਿਆ ਕਰੋ, ਕਿਉਂਕਿ ਇਹਦੇ ਕਾਰਨ ਹੀ ਸਾਡਾ ਜਿਹੜਾ ਸਮਾਜ ਹੈਗਾ ਨਾ, ਇੱਜਤ ਮਾਣ ਘੱਟ ਹੋ ਜਾਂਦਾ ਹੈਗਾ ਆ, ਕਿਉਂਕਿ ਸਾਡੇ ਘਰ ਦੀਆਂ ਛੋਟੀਆਂ ਵੱਡੀਆਂ ਸਾਰੀਆਂ ਗੱਲਾਂ ਉਹਨਾਂ ਨੂੰ ਪਤਾ ਹੁੰਦੀਆਂ ਆ ਕਿ ਸਾਡਾ ਕਿੰਨਾ ਬਿਜ਼ਨਸ ਚੱਲ ਰਿਹਾ ਆ, ਕਿੰਨਾ ਨਹੀਂ ਚੱਲ ਰਿਹਾ ਹੈਗਾ, ਡਾਊਨ ਚੱਲ ਰਿਹਾ ਹੈਗਾ ਆ ਜਾਂ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ ਆ। ਤੇ ਉਹਦਾ ਵੀ ਨਾ ਨਜਾਇਜ਼ ਫਾਇਦਾ ਸਮਾਜ ਵਾਲੇ ਬਹੁਤ ਚੁੱਕ ਲੈਂਦੇ ਹੈਗੇ ਆ। ਤੇ ਆਪ ਜੀ ਵਾਹਿਗੁਰੂ ਜੀ ਇਸ ਗੱਲ ਦਾ ਪੂਰਾ ਖਿਆਲ ਰੱਖਿਆ ਕਰੋ ਵੀ ਜਿਹੜੀਆਂ ਵੀ ਗੱਲਾਂ ਕਰਨੀਆਂ ਕਿਸੇ ਆਪਣੇ ਨਾਲ ਕਰ ਲਓ, ਪਰ ਕਿਸੇ ਪਰਾਏ ਨਾਲ ਇੱਦਾਂ ਦੀਆਂ ਗੱਲਾਂ ਕਦੀ ਨਾ ਕਰੋ। ਇੱਕ ਨਾ ਵਾਹਿਗੁਰੂ ਜੀ, ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝਿਆ ਕਰੋ। ਇਹ ਸਮਝੋ ਕਿ ਮੈਂ ਸਭ ਤੋਂ ਸ਼੍ਰੇਸ਼ਟ ਬੰਦਾ ਹਾਂ, ਮੈਂ ਸਭ ਤੋਂ ਚੰਗਾ ਬੰਦਾ ਹਾਂ, ਮੈਂ ਆਪਣੇ ਵਾਹਿਗੁਰੂ ਨਾਲ ਜੁੜਿਆ ਹੋਇਆ ਹਾਂ, ਮੈਂ ਕਿਸੇ ਕੋਲੋਂ ਘੱਟ ਨਹੀਂ ਹੈਗਾ। ਜਦ ਆਪ ਜੀ 'ਚ ਇੰਨਾ ਆਤਮ ਵਿਸ਼ਵਾਸ ਹੋਏਗਾ ਤੇ ਸਮਾਜ 'ਚ ਵੀ ਆਪ ਦਾ ਜ਼ਿਆਦਾ ਇੱਜ਼ਤ ਮਾਣ ਹੋਏਗਾ, ਕਿਉਂਕਿ ਸਮਾਜ ਵੀ ਆਪ ਜੀ 'ਤੇ ਵਿਸ਼ਵਾਸ ਕਰੇਗਾ। ਜਦ ਅਸੀਂ ਆਪਣੇ ਆਪ 'ਤੇ ਵਿਸ਼ਵਾਸ ਕਰਾਂਗੇ, ਆਪਣੇ ਆਪ ਨੂੰ ਹਮੇਸ਼ਾ ਅੱਗੇ ਰੱਖਾਂਗੇ, ਅਸੀਂ ਕਿਸੇ ਤੋਂ ਵੀ ਆਪਣੇ ਆਪ ਨੂੰ ਘੱਟ ਨਹੀਂ ਸਮਝਾਂਗੇ, ਤੇ ਇਹ ਸਮਾਜ ਜਿਹੜਾ ਆ ਫਿਰ ਸਾਡੀ ਇੱਜ਼ਤ ਮਾਣ ਬਹੁਤ ਕਰੇਗਾ। ਜੇ ਅਸੀਂ ਆਪਣੇ ਮਨ 'ਚ ਹਮੇਸ਼ਾ ਈਰਖਾ ਲਿਆਂਦੇ ਰਵਾਂਗੇ, ਹਮੇਸ਼ਾ ਇਹ ਸੋਚਦੇ ਰਵਾਂਗੇ ਕਿ ਵੀ ਇਹਦੇ ਕੋਲ ਤਾਂ ਬਹੁਤ ਜ਼ਿਆਦਾ ਦਿੱਤਾ ਹੋਇਆ ਵਾਹਿਗੁਰੂ ਜੀ ਨੇ, ਸਾਨੂੰ ਬਹੁਤ ਘੱਟ ਦਿੱਤਾ ਹੋਇਆ ਆ, ਆਪਣੇ ਮਨ 'ਚ ਅਸੀਂ ਕਦੀ ਵੀ ਇੱਦਾਂ ਦੀਆਂ ਗੱਲਾਂ ਨਾ ਲੈ ਕੇ ਆਈਏ, ਕਿਸੇ ਨਾਲ ਵੀ ਈਰਖਾ ਨਾ ਕਰੀਏ। ਹਮੇਸ਼ਾ ਇਹ ਸੋਚੀਏ ਕਿ ਜੋ ਉਹਦੇ ਕੋਲ ਹੈਗਾ, ਉਸ ਤੋਂ ਜ਼ਿਆਦਾ ਸਾਡੇ ਕੋਲ ਹੈਗਾ ਆ। ਜੇ ਬਾਬਾ ਜੀ ਨੇ ਉਹਨੂੰ ਦਿੱਤਾ ਤਾਂ ਸਾਨੂੰ ਉਸ ਤੋਂ ਜ਼ਿਆਦਾ ਦਊਗਾ। ਹਮੇਸ਼ਾ ਆਪਣੇ ਆਪ ਨੂੰ ਉੱਚਾ ਰੱਖੋ।
ਆਪਣੇ ਆਪ ਦਾ ਸੋਚੋ ਕਿ ਅਸੀਂ ਹੀ ਸਭ ਤੋਂ ਸ੍ਰੇਸ਼ਟ ਹੈਗੇ ਹਾਂ, ਅਸੀਂ ਸਭ ਤੋਂ ਚੰਗੇ ਹੈਗੇ ਹਾਂ, ਵਾਹਿਗੁਰੂ ਜੀ ਨੇ ਸਾਨੂੰ ਬਹੁਤ ਚੰਗੇ ਰੱਖਿਆ ਹੋਇਆ ਆ। ਇਹ ਜਿਹੜੀਆਂ ਸਾਰੀਆਂ ਗੱਲਾਂ ਹੈਗੀਆਂ, ਇਹ ਵੀ ਸਾਨੂੰ ਸਮਾਜ 'ਚ ਬਹੁਤ ਜ਼ਿਆਦਾ ਇੱਜਤ ਮਾਣ ਦਿਵਾਉਂਦੀਆਂ ਹੈਗੀਆਂ ਆ। ਜੇ ਆਪ ਜੀ ਵੀ ਆਪਣਾ ਇੱਜਤ ਮਾਣ ਚਾਹੁੰਦੇ ਹੈਗੇ ਹੋ ਤੇ ਇਹਨਾਂ ਸਾਰੀਆਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਤੇ ਵਾਹਿਗੁਰੂ ਜੀ ਹਮੇਸ਼ਾ ਆਪ ਜੀ ਦਾ ਸਮਾਜ 'ਚ ਇੱਜਤ ਮਾਣ ਬਣਾਉਣਗੇ। ਕਦੇ ਵੀ ਕੋਈ ਵੀ ਟੈਨਸ਼ਨ ਨਾ ਲਿਆ ਕਰੋ। ਟੈਨਸ਼ਨ ਹੀ ਸਾਰਾ ਬਿਮਾਰੀਆਂ ਦੀ ਜੜ੍ਹ ਹੈਗਾ ਆ। ਜਦ ਟੈਨਸ਼ਨਾਂ ਤੋਂ ਅਸੀਂ ਦੂਰ ਰਵਾਂਗੇ ਤੇ ਸਮਾਜ 'ਚ ਇੱਜਤ ਮਾਣ ਅਸੀਂ ਆਪਣੇ ਆਪ ਹੀ ਪਾ ਲੈਣਾ ਆ। ਜਦ ਅਸੀਂ ਚਿੰਤਾ ਕਰਦੇ ਹਾਂ ਤਾਂ ਸਾਡਾ ਕੌਨਫੀਡੈਂਸ ਵੀ ਘੱਟ ਹੋ ਜਾਂਦਾ ਹੈਗਾ ਆ। ਤੇ ਚਿੰਤਾ ਛੱਡ ਦਿਓ, ਚਿੰਤਨ ਕਰੋ, ਵਾਹਿਗੁਰੂ ਜੀ ਦਾ ਲੜ ਫੜੋ, ਪਾਠ ਪੂਜਾ ਕਰੋ, ਨਿਤਨੇਮ ਕਰੋ, ਵਾਹਿਗੁਰੂ ਦੇ ਚਰਨਾਂ ਦਾ ਓਟ ਆਸਰਾ ਲਵੋ ਤੇ ਸਮਾਜ 'ਚ ਇੱਜਤ ਮਾਣ ਆਪਣੇ ਆਪ ਹੀ ਮਿਲ ਜਾਣਾ ਆ। ਅੱਜ ਮੇਰਾ ਵਿਸ਼ੇ ਥੋੜ੍ਹਾ ਜਿਹਾ ਹਟ ਕੇ ਸੀਗਾ, ਮੈਨੂੰ ਲੱਗ ਰਿਹਾ ਕਿ ਆਪ ਸੰਗਤ ਨੂੰ ਜ਼ਰੂਰ ਪਸੰਦ ਆਏਗਾ। ਜੇ ਆਪ ਜੀ ਨੂੰ ਪਸੰਦ ਆਉਂਦਾ ਤੇ ਆਪ ਜੀ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦੇਣਾ।